ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਜੀ।
ਹੋਰ ਦੀਪ, ਹੋਰ ਕਾਕਾ ਬਾਈ?
ਐਨ ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ?
ਓਕੇ ਹੋ?
ਐਨ ਕਿਰਪਾ ਜੀ, ਐਨ ਵਧੀਆ ਜੀ।
ਕਾਇਮ ਹੋ? ਦੇਖੋ ਬਾਈ ਜੀ ਨਾ, ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਚੁੱਕੇ ਹੋਵੋਗੇ ਵੀ ਨਾ ਬਾਈ ਜੀ ਆਪਾਂ ਨੂੰ ਤਕਰੀਬਨ ਤਕਰੀਬਨ ਦੋ ਤਿੰਨ dog show ਵੀ ਨਾ ਮਿਸ ਕਰਕੇ ਮਿਲ ਹੀ ਜਾਂਦੇ ਨੇ ਕਿਤੇ ਨਾ ਕਿਤੇ। ਪਹਿਲਾਂ ਅੰਮ੍ਰਿਤਸਰ ਸੀਗੇ, ਫਿਰ ਉਸ ਤੋਂ ਬਾਅਦ ਇੱਕ ਲੁਧਿਆਣੇ dog show ਤੇ ਸੀਗੇ, ਤੇ ਅੱਜ ਬਾਈ ਜੀ ਨੇ ਕਰਨਾਲ ਵੀ ਨਹੀਂ ਛੱਡਿਆ, ਕਹਿੰਦੇ ਅੱਜ ਹਰਿਆਣੇ ਵੀ ਝੰਡੇ ਕੱਢ ਕੇ ਆਣੇ ਆਪਣੇ। ਬਾਕੀ ਆਪਾਂ ਗੱਲ ਕਰਦੇ ਹਾਂ ਬੱਚੇ, ਚਾਉ ਚਾਉ ਦਾ ਬੱਚਾ, ਟੋਏ ਪੌਮ ਭਾਜੀ ਤੇ ਲੈਬਰੇ ਤੇ
ਹਾਂਜੀ ਹਾਂਜੀ ਭਾਜੀ।
ਬੀਗਲ ਜੀ।
ਬੀਗਲ, ਠੀਕ ਹੈ ਨਾ? ਨੀਚੇ ਹੀ ਬੱਚੇ ਨੇ ਕਿ ਸਿਰਜੂ ਦਾ ਬੱਚਾ ਹੀ ਪਿਆ ਭਾਜੀ, ਮੈਂ ਕੈਮਰਾ ਮਾਰ ਰਿਹਾ, ਠੀਕ ਹੈ? ਬੀਗਲ ਦੇ ਬੱਚੇ ਹੀ ਪਏ ਨੇ ਤੇ ਲੈਬਰੇ ਵੀ ਨੇ, ਠੀਕ ਹੈ ਨਾ? ਦੇਖੋ, ਇੱਕ dog show ਦੇ ਵਿੱਚ ਅੱਛੇ ਬਰੀਡਰ ਦਾ ਆਉਣ ਦਾ ਸਿਸਟਮ ਕੀ ਹੁੰਦਾ, ਦੇਖੋ ਤੁਸੀਂ ਆਹ ਦੇਖ ਹੀ ਸਕਦੇ ਹੋ, ਬੱਚੇ ਲੈ ਕੇ ਆਏ ਨੇ ਨਾਲ ਨਾ ਬਾਈ ਉਹਨਾਂ ਨੇ ਰੈਪ ਕਰਕੇ ਨਾ ਬੱਚਿਆਂ ਨੂੰ ਕਵਰ ਕਰਕੇ ਵੀ ਹਵਾ ਨਾ ਲੱਗੇ, ਠੰਡ ਨਾ ਲੱਗੇ, ਠੀਕ ਹੈ ਨਾ? ਇਹ ਇੱਕ ਚੰਗੇ ਬਰੀਡਰ ਦੀ ਪਹਿਚਾਣ ਹੁੰਦੀ ਹੈ ਵੀ ਹਾਂ, ਇਸ ਤੋਂ ਪਤਾ ਲੱਗਦਾ ਵੀ ਇੱਕ ਚੰਗਾ ਬਰੀਡਰ ਹੈ, ਠੀਕ ਹੈ ਨਾ? ਆਹ ਚੌ ਚੌ ਦਾ ਬੱਚਾ। ਤੇ ਬਾਕੀ ਆਪਾਂ ਗੱਲ ਕਰਦੇ ਆ ਬਾਈ ਹੋਰਾਂ ਨਾਲ ਰੇਟ ਵਾਈਜ਼ ਤੇ ਕੋਲ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਕਰਦੇ ਆ ਬਾਈ। ਬਾਈ, ਚੌ ਚੌ ਦਾ ਦੱਸਿਓ, ਮੇਲ ਫੀਮੇਲ ਦਾ ਪ੍ਰਾਈਸ ਕੀ ਹੋਊਗਾ ਜੀ?
ਸਰ, ਮੇਲ ਹੋਊਗਾ ਆਪਣਾ 20,000 ਦਾ ਜੀ, ਫੀਮੇਲ ਮਿਲ ਜਾ ਆਪਾਂ 17,000 ਦੀ ਜੀ।
ਠੀਕ ਹੈ ਜੀ। ਤੇ ਭਾਜੀ ਟੋਏ ਦਾ ਜੀ?
ਟਵਾਏ ਦਾ ਵੀਰੇ ਮਿਲ ਜੂਗਾ ਆਪਾਂ ਨੂੰ 18,000 ਦਾ, ਫੀਮੇਲ 15 ਦੀ ਜੀ।
ਇਹ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਆਲ ਬਰੀਡ ਜੀ ਕੰਮ ਹੈ ਵੀਰੇ ਆਪਣਾ ਜੀ।
ਠੀਕ ਹੈ ਨਾ? ਤੇ all India delivery ਹੈ?
ਆਲ ਇੰਡੀਆ ਡਿਲੀਵਰੀ, ਹਾਂਜੀ।
ਠੀਕ ਹੈ ਨਾ? ਤੇ ਭਾਜੀ ਇਹ ਲੈਬਰੇ ਦੇ ਵਿੱਚ ਆਪਾਂ ਕਾਕੇ ਬਾਈ?
ਭਾਜੀ, ਲੈਬਰੇ ਦੇ ਵਿੱਚ ਕੁਆਲਿਟੀ ਦੇ ਅਕੋਰਡਿੰਗ ਆਪਣਾ ਰੇਟ ਹੁੰਦਾ ਵਾ।
ਠੀਕ ਹੈ ਜੀ।
ਜਿੱਦਾਂ ਆਪਣੇ ਕੋਲ 15 ਤੋਂ 18,000 ਤੱਕ ਦਾ ਕੁਆਲਿਟੀ ਦਾ ਰੇਟ ਹੈਗਾ, ਠੀਕ ਹੈ ਜੀ। ਤੇ ਬੀਗਲ ਦੇ ਵਿੱਚ ਭਾਜੀ 15,000 ਦਾ ਮੇਲ ਆ, 10,000 ਦੀ, 7,000 ਦੀ ਫੀਮੇਲ, ਇਦਾਂ ਅਲੱਗ-ਅਲੱਗ ਰੇਟ ਆ, ਠੀਕ ਹੈ ਜੀ। ਤੇ
ਬਾਕੀ ਬੱਚਾ ਤੁਸੀਂ ਦਿਖਾਈ ਦਿਓ ਭਾਜੀ ਕੈਮਰੇ ਦੇ ਵਿੱਚ ਨਾ, ਬੀਗਲ ਵਾਲਾ ਬੱਚਾ ਦੇਖੋ ਤੁਸੀਂ, ਬੀਗਲ ਵਾਲੇ ਬੱਚੇ ਨਾ ਫੁੱਲ ਮਾਰਕਿੰਗ ਦੇ ਵਿੱਚ ਬੱਚਾ ਹੈ, ਠੀਕ ਹੈ।
ਆ ਚੈੱਕ ਕਰ ਲਓ ਕੁਆਲਿਟੀ, ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰੋ ਜੀ।
ਕੋਈ ਜੇ ਘੱਟ ਵੱਧ ਮਾਰਕਿੰਗ ਵੀ ਹੁੰਦੀ ਹੈ ਤਾਂ ਉਹੋ ਜਿਹਾ ਰੇਟ ਵੀ ਅਕੋਰਡਿੰਗ ਹੋ ਜਾਂਦਾ ਹੈ। ਤੁਸੀਂ ਹੁਣ ਲੈਬਰੇ ਦਾ ਬੱਚਾ ਵੀ ਦੇਖ ਸਕਦੇ ਹੋ। ਬਾਕੀ ਭਾਜੀ ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਆਲ ਬਰੀਡ ਦੇ ਕੰਮ ਆ ਜੀ, ਆਲ ਇੰਡੀਆ ਡਿਲੀਵਰੀ ਆਪਣੀ ਜੀ।
ਆਲ ਇੰਡੀਆ ਡਿਲੀਵਰੀ ਹੈ।
ਹਾਂਜੀ,
ਤੇ ਬਾਕੀ ਭਾਜੀ ਨੂੰ ਕੰਟੈਕਟ ਕਰ ਸਕਦੇ ਹੋ। ਤੇ ਕਾਕੇ ਵੀਰੇ ਆਪਣਾ ਨੰਬਰ ਬੋਲ ਦਿਓ।
9779648464 ਜੀ।
ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਨਾ ਨੀਚੇ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਦੀਪ ਬਾਈ ਆਪਣਾ ਨੰਬਰ ਵੀ ਬੋਲ ਦਿਓ।
8288827209।
ਠੀਕ ਹੈ ਨਾ? ਤੇ ਇਹਨਾਂ ਦੀ ਨਾ ਟੀਮ ਵਰਕ ਹੈ, ਇਹਨਾਂ ਦਾ ਬਹੁਤ ਵਧੀਆ ਟੀਮ ਵਰਕ ਹੈ ਬਾਈ ਜੀ। ਇਹਨਾਂ ਤੋਂ ਬੱਚੇ ਮੰਗਵਾਉਣਾ ਹੋਵੇ ਤਾਂ ਇਹਨਾਂ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹਿੰਦਾ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਤੇ ਬਾਈ ਜੀ ਆਪਣੀ ਲੋਕੇਸ਼ਨ ਬੋਲ ਦਿਓ, ਕੀ ਪੈ ਜਾਂਦੀ ਹੈ?
ਆਪਣੀ ਰਾਏਕੋਟ ਲੋਕੇਸ਼ਨ ਆ ਜੀ।
ਠੀਕ ਹੈ। ਆਪਣੀ ਵੀਰੇ?
ਆਪਣਾ ਲੁਧਿਆਣਾ ਵੀਰੇ ਜੀ।
ਠੀਕ ਹੈ ਵੀਰੇ, ਓਕੇ ਵੀਰੇ, thank you.
Okay ਜੀ, welcome.
Okay ਵੀਰੇ।
ਸਤਿ ਸ਼੍ਰੀ ਅਕਾਲ ਸਣੀ ਭਾਜੀ, ਕੀ ਹਾਲ ਚਾਲ ਹੈ?
बढ़िया जी, बढ़िया एकदम।
और भाई जी आ गए dog show में करनाल में?
हाँ जी, बिल्कुल सर।
भैया देखो जी ना, देखो आप, ठीक है, टॉय पॉम के बच्चे हैं ना भैया जी?
हाँ जी सर, बिल्कुल टॉय पॉम के बच्चे।
ये टॉय पॉम है, ये देख ही सकते हो आप, फीमेल है भैया जी, ठीक है, वो मेल है।
ये मेल है जी।
ये क्वालिटी दिखाना भैया, घुमा के दिखा देना भैया।
हाँ लो सर।
ये देखो फुल शॉर्ट मजल, शॉर्ट, ठीक है ना, हाइट में और फुल स्नो वाइट में बच्चे हैं। देख ही सकते हो आप, ये भी बच्चा देख सकते हो, क्वालिटी देख सकते हैं। भैया इसका प्राइस क्या है, क्या आप बताओगे? मेल का फीमेल का?
सर मेल का 12,500 का जी।
ठीक है जी। फीमेल का भैया?
12 का सर।
12 का।
जी सर।
चलो भैया, अपना कौन सी कौन सी ब्रीड में काम है?
शिटजू है, टॉय पॉम है, कल्चर पॉम है जी, लैब है, रिट्रीवर है, ऑल ब्रीड सर।
ठीक है, ऑल ब्रीड भी है, ठीक है ना। भी अगर कोई यूट्यूब से कस्टमर आता है तो आपके बच्चा डिमांड करता है तो आप सारे बच्चे अवेलेबल करवा दो, ठीक है ना।
बिल्कुल सर, बिल्कुल जी।
भैया ये अपनी लोकेशन क्या पड़ जाती है?
लोकेशन करनाल सर। हाँ जी, करनाल, मेन करनाल में ही है।
ठीक है, मेन करनाल ही पड़ती है।
हाँ जी।
भैया अपना मोबाइल नंबर बोल देना।
9996434686।
ठीक है भैया की ना ऑल ओवर ब्रीड में काम है और ऑल ओवर इंडिया डिलीवरी है, ठीक है ना।
जी सर।
भैया से आप कांटेक्ट कर सकते हैं, नीचे वीडियो में ना नंबर चलता रहेगा भैया का, ठीक है। भाई एक और बात पूछूं आपसे, अगर कोई बंदा हमारे चैनल से फेसबुक पेज पे आता है तो उसको कुछ डिस्काउंट हो जाएगा कोई?
जी सर बोलो। बिल्कुल सर, आपके नाम से बिल्कुल डिस्काउंट होगा जी।
ठीक है भैया, ਓਕੇ, thank you ਭਈਆ।
जी Welcome sir.
ਸਤਿ ਸ਼੍ਰੀ ਅਕਾਲ ਮੋਂਟੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਆਈ ਗਏ Dog show ਤੇ?
ਹਾਂਜੀ ਹਾਂਜੀ ਸਰ,
ਆਹੋ, ਤੁਹਾਡੇ ਏਰੀਆ ਦੇ ਵਿੱਚ Dog show ਹੋਵੇ ਤੇ ਤੁਸੀਂ ਨਾ ਪਹੁੰਚੋ।
ਬਿਲਕੁਲ ਜੀ ਬਿਲਕੁਲ।
ਹਾਂ ਦੇਖੋ ਭਾਜੀ, ਬੱਚਿਆਂ ਦੇ ਵਿੱਚ ਨਾ ਕੁਆਲਿਟੀ ਦੇ ਵਿੱਚ ਦੇਖੋ, ਬੱਚਾ ਗੋਲਡਨ ਰਿਟਰੀਵਰ ਦਾ, ਠੀਕ ਹੈ। ਤੇ ਭਾਜੀ ਇਹ ਕਲਚਰ ਪਾਮ ਜੀ ਪਮੇਰੀਅਨ ਜੀ, ਪਮੇਰੀਅਨ ਦੇ ਵਿੱਚ ਹੈ, ਕਿਉਂਕਿ ਪਮੇਰੀਅਨ ਦੇ ਕਲਚਰ ਦਾ ਥੋੜਾ ਹੀ ਫਰਕ ਹੁੰਦਾ, ਡਿਫਰੈਂਸ ਹੁੰਦਾ ਹੈ, ਉਹਦੇ ਕਰਕੇ ਮੈਂ ਕਿਹਾ ਚਲੋ ਕਲਚਰ ਵੀ ਹੋ ਸਕਦਾ ਹੈ ਬੱਚਾ।
ਇਹ ਪਮੇਰੀਅਨ ਹੈ ਸਰ।
ਤੇ ਗੋਲਡਨ ਰਿਟਰੀਵਰ ਦਾ ਬੱਚਾ ਹੈ ਭਾਜੀ, ਮੇਲ ਆ ਫੀਮੇਲ ਆ ਭਾਜੀ?
ਆਹ ਪਮੇਰੀਅਨ ਦੀ ਫੀਮੇਲ ਹੈ ਜੀ, ਆਹ ਗੋਲਡਨ ਰਿਟਰੀਵਰ ਦਾ ਮੇਲ ਹੈਗਾ।
ਠੀਕ ਹੈ ਜੀ, ਮੇਲ ਹੈ ਭਾਜੀ। ਪ੍ਰਾਈਸ ਦੱਸਿਓ ਜੀ।
ਪ੍ਰਾਈਸ ਇਹ ਦੇ ਦਾਂਗੇ 16,000 ਦਾ ਮੇਲ ਤੇ ਆਹ 4500 ਦੀ ਫੀਮੇਲ।
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਮੇਲ ਦਾ ਇਹਦਾ ਪਮੇਰੀਅਨ ਦਾ ਭਾਜੀ, ਮੇਲ ਦਾ ਪ੍ਰਾਈਸ?
ਪਮੇਰੀਅਨ ਦਾ ਮੇਲ 7000 ਰੁਪਏ ਦਾ ਸੇਲ ਹੋ ਗਿਆ ਸਰ ਸਵੇਰੇ।
ਠੀਕ ਹੈ, ਸੁਬਹ ਸੇਲ ਹੋ ਗਿਆ। ਤੇ ਗੋਲਡਨ ਰਿਟਰੀਵਰ ਦੀ ਫੀਮੇਲ ਭਾਜੀ?
ਫੀਮੇਲ 8000 ਦੀ ਦੇ ਦਾਂਗੇ ਜੀ, ਇਹ ਹੈਗੀ ਫੀਮੇਲ ਨਾ।
ਯਾਰ ਪਈਆਂ ਨੇ ਫੀਮੇਲ ਹੈ ਜੀ ਭਾਜੀ, ਕੇਸ ਦੇ ਵਿੱਚ ਪਈਆਂ ਨੇ। ਮੈਂ ਕਿਹਾ ਚਲੋ ਬੱਚੇ ਆਰਾਮ ਕਰ ਰਹੇ ਨੇ ਕਿ ਬੈਠੇ ਰਹਿਣ ਦੋ, ਤੇ ਧੁੱਪ ਵੀ ਨਿਕਲ ਰਹੀ ਆ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ ਅੱਗੇ। ਭਾਜੀ ਉਹ ਪੂਡਲ ਦੇ ਬੱਚੇ ਆ, ਉਹ
ਉਹ ਟੋਏ ਪੂਡਲ ਦੇ ਹੈਗੇ ਜੀ, ਉਹਦੇ ਚ ਮੇਲ ਵੀ ਹੈਗਾ, ਫੀਮੇਲ ਵੀ ਹੈਗੀ।
ਕੱਢ ਕੇ ਦਿਖਾਣਾ ਭਾਜੀ ਟੋਏ ਪੂਡਲ, ਆਪਾਂ ਦਿਖਾ ਦਈਏ, ਆਪਾਂ ਇੱਕ ਵਾਰ ਕੈਮਰਾ ਮਾਰ ਦਈਏ, ਠੀਕ ਹੈ ਨਾ।
ਟੋਏ ਪੂਡਲ ਨਿਕਾਲਣਾ।
ਟੋਏ ਪੂਡਲ ਦੇ ਵਿੱਚ ਭਾਜੀ ਕਿਹੜੇ ਕਲਰ ਦੇ ਵਿੱਚ ਆ ਗਏ ਬੱਚੇ? ਇਹ ਐਪਰੀਕੋਟ ਦੇ ਵਿੱਚ, ਠੀਕ ਹੈ ਨਾ।
ਐਪਰੀਕੋਟ ਕਲਰ ਹੈਗਾ ਜੀ ਇਹ।
ਇਹ ਲਾਈਟ ਐਪਰੀਕੋਟ ਆ ਗਏ ਜਿਵੇਂ ਡਾਰਕ ਹੋਣਗੇ, ਠੀਕ ਹੈ ਭਾਜੀ।
ਨਹੀਂ, ਇਹ ਡਾਰਕ ਹੋਣਗੇ ਸਰ, ਜਿਵੇਂ ਜਿਵੇਂ ਵੱਡੇ ਹੋਣਗੇ।
ਦੇਖੋ ਐਪਰੀਕੋਟ ਦੇ ਵਿੱਚ ਬੱਚੇ ਨੇਗੇ, ਠੀਕ ਹੈ ਨਾ, ਟੋਏ ਪੂਡਲ ਦੇ ਵਿੱਚ, ਠੀਕ ਹੈ ਨਾ। ਪੂਡਲ ਦੇ ਵਿੱਚ ਵੀ ਨਾ ਦੋ ਤਰ੍ਹਾਂ ਦੇ ਸਾਈਜ਼ ਆਉਂਦੇ ਨੇਗੇ, ਇੱਕ ਸਮਾਲ ਦੇ ਵਿੱਚ, ਹਾਂ ਟੋਏ ਆਉਂਦਾ ਹੈ।
ਇੱਕ ਜੈਂਟ ਆਂਦਾ, ਇੱਕ ਜੈਂਟ, ਇੱਕ ਟੋਏ ਆਂਦਾ ਜੀ।
ਇਹ ਮੈਂ ਦਿਖਾਈ ਸਕਦਾ ਭਾਜੀ। ਭਾਜੀ ਇਹਦਾ ਏਜ ਕੀ ਹੈ ਤੇ ਪ੍ਰਾਈਸ ਕੀ ਹੈ?
ਇਹਦਾ ਮੇਲ ਹੈਗਾ ਜੀ 25,000 ਰੁਪਏ ਦਾ, ਫੀਮੇਲ ਹੈਗੀ ਹੈ 18,000 ਰੁਪਏ ਦੀ।
ਠੀਕ ਹੈ ਜੀ, ਠੀਕ ਹੈ ਭਾਜੀ। ਬੱਚੇ ਘੁਮਾ ਕੇ ਦਿਖਾ ਦਈਏ ਭਾਜੀ। ਭਾਜੀ ਇਸ ਟਾਈਮ ਇਹਦਾ ਮਤਲਬ ਕੀ ਕੁਝ ਸਟਾਕ ਅਵੇਲੇਬਲ ਹੈ ਇਹਦੇ ਵਿੱਚ ਟੋਏ ਪੂਡਲ ਦੇ ਵਿੱਚ?
ਸਟੋਕ ਦੇ ਵਿੱਚ ਟੋਏ ਪੂਡਲ ਦੇ ਵਿੱਚ ਤਿੰਨ ਫੀਮੇਲ ਹੈਗੀ ਜੀ, ਇੱਕ ਮੇਲ ਹੈਗਾ।
ਇੱਕ ਮੇਲ ਹੈ, ਠੀਕ ਹੈ ਭਾਜੀ। ਤੇ ਆਪਣੀ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ।
ਆਲ ਓਵਰ ਇੰਡੀਆ ਡਿਲੀਵਰੀ ਹੈ ਜੀ, ਆਲ ਬਰੀਡ ਦੇ ਵਿੱਚ ਕੰਮ ਹੈ ਜੀ।
ਤੇ ਭਾਜੀ ਉਹ ਤੋਂ ਸਿਰਜੂ ਦੇ ਪਏ ਆ, ਇੱਕ ਫੀਮੇਲ ਇੱਕ ਮੇਲ ਹੈ।
ਆਹ ਸ਼ਿਟਜੂ ਦਾ ਜਿਹੜਾ ਬਰਾਊਨ ਕਲਰ ਹੈ, ਵਿਦ KCI ਮੇਲ ਹੈਗਾ ਜੀ, ਤੇ ਟਰਾਈ ਕਲਰ ਦੀ ਫੀਮੇਲ ਹੈਗੀ, ਔਨ ਹੀਟ ਹੈਗੀ ਹੈ ਜੀ।
ਹਾਂਜੀ ਠੀਕ ਹੈ ਜੀ, ਔਨ ਹੀਟ ਹੈ ਤੇ ਛੇਵਾਂ ਦਿਨ ਹੈ ਤੇ ਵਿਦ KCI,
ਹਾਂਜੀ, 6th ਡੇ ਹੈਗਾ, ਦੋਨੋਂ KCI registered ਹੈ।
ਦੋਨੇ KCI register ਨੇਗੇ, ਠੀਕ ਹੈ ਨਾ। ਤੇ ਭਾਜੀ ਮੇਲ ਦੀ ਡਿਮਾਂਡ ਕੀ ਕਰ ਰਹੇ ਹੋ ਤੇ ਫੀਮੇਲ ਦੀ ਕੀ ਡਿਮਾਂਡ ਕਰ ਰਹੇ ਹੋ?
ਮੇਲ 35,000 ਰੁਪਏ, ਫੀਮੇਲ 30,000 ਰੁਪਏ।
ਫੀਮੇਲ 30,000 ਰੁਪਏ।
ਤੇ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਸਰ।
ਤੇ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਕਰਨਾਲ ਹਰਿਆਣਾ, ਮੋਬਾਈਲ ਨੰਬਰ 9050763001।
ਠੀਕ ਹੈ। ਤੇ ਬਾਈ ਜੀ ਦਾ ਤੁਹਾਡਾ ਨਾ ਨੀਚੇ ਨੰਬਰ ਚੱਲਦਾ ਰਹੇਗਾ ਵੀਡੀਓ ਦੇ ਵਿੱਚ, ਤੇ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ?
ਜੀ ਸਰ ਜੀ।
ਆਲ ਇੰਡੀਆ ਡਿਲੀਵਰੀ ਹੈ। ਤੇ ਬਾਕੀ ਮੈਂ ਤੁਹਾਨੂੰ ਪੁੱਛਣਾ ਚਾਹਾਂ ਭਾਜੀ, ਆਪਣਾ ਜੇ ਕੋਈ YouTube ਤੋਂ ਜਾਂ Facebook ਤੋਂ ਕੋਈ ਫੋਲੋਵਰ ਆਂਦਾ, ਆਪਣਾ ਸਬਸਕ੍ਰਾਈਬਰ ਆਂਦਾ, ਤਾਂ ਉਹਨੂੰ ਕੁਝ ਮਾਣ ਆਦਰ ਹੋ ਜਾਏਗਾ?
ਜੀ ਬਿਲਕੁਲ ਜੀ, ਬਿਲਕੁਲ ਲੈਸ ਹੋਏਗੀ ਬਿਲਕੁਲ।
ਬਿਲਕੁਲ ਲੈਸ ਹੋ ਜਾਏਗੀ। ਠੀਕ ਹੈ ਭਾਜੀ, thank you ਜੀ।
Okay sir, welcome.
Okay ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਤੁਸੀਂ ਦੱਸੋ ਕਿਵੇਂ ਹੋ?
ਹੋਰ ਪਹੁੰਚ ਹੀ ਗਏ?
ਹਾਂ ਜੀ, ਬਿਲਕੁਲ ਪਹੁੰਚ ਗਏ ਬਾਈ।
ਦੇਖੋ ਬਾਈ ਜੀ ਨਾ ਕੁਆਲਿਟੀ ਦੇ ਵਿੱਚ ਬੱਚੇ ਨੇ ਕਿ ਲੈਬਰੇ ਦੇ ਵਿੱਚ ਬਲੈਕ ਬੱਚਾ ਵੀ ਹੈ, ਇੱਕ ਗੋਲਡਨ ਬੱਚਾ ਵੀ ਹੈ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਵੀਰੇ ਆਪਣੀ ਦੱਸ ਦਿਓ ਲੈਬ ਦੇ ਵਿੱਚ ਕੀ ਕੁਛ ਹੈ, ਮੇਲ ਹੈ, ਫੀਮੇਲ ਹੈ, ਕੀ ਪ੍ਰਾਈਸ ਹੈ, ਕੀ ਏਜ ਹੈ?
ठीक है भाई। भाई अपने पास 6 तो मेल है, 4 फीमेल हैं भाई।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ठीक है, मेल 15,000 रुपये का है मात्र, फीमेल तेरी 10,000 रुपये की है भाई।
ਤੇ ਭਾਜੀ ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਭਾਜੀ ਬੱਚਾ ਨਾ ਘੁਮਾ ਕੇ ਦਿਖਾ ਰਿਹਾ ਬਾਈ ਜੀ ਨਾ, ਬੱਚਾ ਇੱਕ ਹੱਥ ਨਾਲ ਵੀ ਬਹੁਤ ਔਖੇ ਤਰ੍ਹਾਂ ਘੁੰਮ ਰਿਹਾ ਬੱਚਾ। ਬੱਚੇ ਦੀ ਕੁਆਲਿਟੀ ਹੈ। ਭਾਜੀ ਕਿਹੜੀ ਬਲੱਡ ਲਾਈਨ ਦੇ ਬੱਚੇ ਹੈ?
भाई अपनी मेल अपनी फीमेल है, दोनों अपनी जोड़ अपने घर।
ਘਰ ਦੀ ਹੈ।
हाँ, प्रॉपर स्टड भी अपनी है भाई, कुत्ती भी अपनी है, अपनी ब्रीडिंग है भाई।
ਠੀਕ ਹੈ, ਘਰ ਹੀ ਇਹਨਾਂ ਦੇ। ਠੀਕ ਹੈ, ਠੀਕ ਹੈ। ਤੇ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਭਾਜੀ?
भाई मेन तो अपना जर्मन लैब की है दोनों बस भाई।
ਠੀਕ ਹੈ। ਜਰਮਨ ਦੇ ਵਿੱਚ ਕਿਹੜੇ ਕੋਟ ਦੇ ਵਿੱਚ ਭਾਜੀ?
लॉन्ग कोट है।
ਲੌਂਗ ਕੋਟ ਦੇ ਵਿੱਚ।
हाँ
ਕੀ ਲੋਕੇਸ਼ਨ ਪੈ ਜਾਂਦੀ ਹੈ ਭਾਜੀ?
भाई, लाडवा पड़ा अपना कुरुक्षेत्र में लाडवा।
ਲਾਡਵਾ।
हाँ वहीं क्या भाई।
ਠੀਕ ਹੈ, ਤੇ ਨੀਅਰ ਕੁਰੂਕਸ਼ੇਤਰ ਪੈ ਜਾਂਦਾ ਆਪਣਾ, ਠੀਕ ਹੈ ਨਾ?
हाँ हाँ हाँ, लाडवा कस्बा है भाई, लाडवा कस्बा है।
ਤੇ ਬਾਈ ਜੀ ਆਏ ਹੋਏ ਨੇ। ਠੀਕ ਹੈ, ਠੀਕ ਹੈ।
हाँ
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਕਰਦੇ ਹੋ ਜਾਂ ਦੋਨੇ ਸਪੈਸ਼ਲਟੀ ਹੋ?
नहीं नहीं, बस मेन दो ही है भाई, लैब और जर्मन सिर्फ अपने ही।
ਠੀਕ ਹੈ, ਵੀ ਆਪਣੇ ਹੀ Puppy ਸੇਲ ਕਰਦੇ ਹੋ, ਕੋਈ ਹੋਰ ਬੱਚਾ ਨਹੀਂ ਸੇਲ ਕਰਦੇ?
हाँ नहीं नहीं, स्टड भी अपनी है, फीमेल भी अपनी अपनी करते हैं भाई।
ਠੀਕ ਹੈ। ਤੇ ਭਾਜੀ ਬਾਕੀ ਆ ਬੱਚੇ ਦਿਖਾਣਾ, ਮਿਲਕੀ ਵਾਈਟ ਬੱਚੇ ਨੇ ਕਿ ਦੇਖੋ ਆਪਾਂ ਬਲੈਕ ਬੱਚੇ ਤਾਂ ਦੇਖ ਹੀ ਦਿੱਤੇ, ਮਿਲਕੀ ਵਾਈਟ ਬੱਚੇ ਨੇ ਕਿ ਦੇਖੋ ਮੈਂ ਨਾ ਆਪਣੇ ਕਸਟਮਰ ਦੀ ਰਿਕੁਆਇਰਮੈਂਟ ਆ ਜਾਂਦੀ ਹੈ ਕਈ ਵਾਰ।
भाई भाई गाड़ी भाई तो ना भाई।
ਦੇਖੋ ਮਿਲਕੀ ਵਾਈਟ ਦੇ ਵਿੱਚ ਬੱਚੇ ਨੇ ਕਿ ਉਹ ਗੋਲਡਨ ਦੇ ਵਿੱਚ ਆ ਗਿਆ,
ये थोड़ी एज कम है भाई इनकी, 27-28 दिन के बच्चे हैं।
ਠੀਕ ਹੈ ਨਾ? ਬੱਚੇ ਦੇਖੋ ਭਾਜੀ ਕੁਆਲਿਟੀ ਦੇਖੋ, ਮਿਲਕੀ ਵਾਈਟ ਹੈ ਭਾਜੀ ਕਲਰ ਹੈ, ਮਿਲਕੀ ਵਾਈਟ ਕਲਰ ਦੇ ਵਿੱਚ ਬੱਚੇ ਨੇ ਕਿ ਤੁਸੀਂ ਦੇਖ ਹੀ ਸਕਦੇ ਹੋ।
हाँ हाँ वाइट है भाई, शॉर्ट टेल है, पंच फेस।
ਸ਼ਾਰਟ ਟੇਲ ਦੇ ਵਿੱਚ ਹੈ ਤੇ ਸ਼ਾਰਟ ਹੀ ਮਜਲ ਦੇ ਵਿੱਚ ਹੈ, ਪੰਜ ਫੇਸ ਹੈ।
हाँ हाँ बिल्कुल भाई।
ਭਾਜੀ ਕੀ ਇਹਦੀ ਪ੍ਰਾਈਸ?
भाई इसमें सेम ही है 15।
ਸੇਮ ਹੈ।
हाँ 15 का मेल है।
ਠੀਕ ਹੈ ਵੀ ਕੋਈ ਕਲਰ ਦੇ ਵਿੱਚ ਹੋਰ ਦੇ ਵਿੱਚ ਕੋਈ ਹੋਰ ਨਹੀਂ, ਬਲੈਕ ਹੋਵੇ ਗੋਲਡਨ ਹੋਵੇ।
नहीं नहीं, कोई कलर कोई डिमांड नहीं, ब्लैक हाँ भाई सारी है। प्राइस कलर है कोई वो नहीं है, कम ज़्यादा सेम ही है।
ਠੀਕ ਹੈ। ਤੇ ਭਾਜੀ ਉਹ ਬਾਕੀ ਉਧਰ ਹੀ,
ये भी अपने हैं भाई, भाई ये अपने इंद्री से है।
ਠੀਕ ਹੈ, ਇਹ ਵੀ ਸੇਲ ਕਰਦੇ ਆ।
हाँ सब सेल के लिए हैं भाई।
ਭਾਜੀ ਆ ਜਿਹੜਾ ਇੱਕ ਪਮੇਰੀਅਨ ਦੇ ਵਿੱਚ ਸਮਝ ਲਓ ਬੱਚਾ ਪਿਆ ਹੈ, ਉਹਦਾ ਕੀ ਪ੍ਰਾਈਸ, ਉਹ ਕੀ ਸੇਲ ਕਰਨਾ ਹੈ?
ले बता भाई।
ਇਹ ਕਲਚਰ ਹੈ ਭਾਜੀ।
ਕਲਚਰ ਦੇ ਵਿੱਚ ਜਿਹੜਾ ਵਾਈਟ ਦੇ ਵਿੱਚ ਹੈ ਭਾਜੀ,
ਇਹ ਟੋਏ ਪੋਮ ਦਾ ਬੱਚਾ ਹੈਗਾ ਜੀ।
ਟੋਏ ਪਾਉਣ ਦੇ ਵਿੱਚ ਬੱਚਾ ਭਾਜੀ, ਮੇਲ ਹੈ ਫੀਮੇਲ ਹੈ ਭਾਜੀ?
ਇਹ ਫੀਮੇਲ ਹੈਗੀ ਜੀ ਟੋਏ ਕਲਚਰ ਦੀ, ਇਹ ਕਲਚਰ ਦਾ ਮੇਲ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਾਜੀ। ਭਾਜੀ ਕੀ ਡਿਮਾਂਡ ਹੈ ਤੇ ਕੀ ਸੇਲ ਕਰਨਾ ਹੈ?
ਇਹ ਵੀਰ ਜੀ 10,000 ਦੀ ਹੈਗੀ, ਇਹ 12,000 ਦੇ ਮੰਗਦੇ ਆ।
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ?
ਆਪਣੀ ਇੰਦਰੀ ਹੈਗੀ ਜੀ, ਡਿਸਟ੍ਰਿਕਟ ਕਰਨਾਲ ਹੈਗਾ ਆਪਣਾ।
ਠੀਕ ਹੈ ਭਾਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9896001925।
ਠੀਕ ਹੈ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ, ਤੇ ਕਿਹੜਾ ਬਾਈ ਜੀ ਦਾ ਮੋਬਾਈਲ ਨੰਬਰ ਪੁੱਛਦੇ ਆ, ਬਾਈ ਦੀ ਲੋਕੇਸ਼ਨ ਪੁੱਛਦੇ ਆ। ਬਾਈ ਜੀ ਆਪਣੀ
मोबाइल नंबर है 8930100661, लोकेशन लाडवा है भाई जी।
ਹਾਂਜੀ, ਠੀਕ ਹੈ, ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਮੈਂ ਇੱਕ ਵਾਰ ਕੇਸ ਤੇ ਵੀ ਮਾਰ ਦਵਾਂ, ਠੀਕ ਹੈ ਨਾ?
हाँ अपनी है।
ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੋਗੇ, ਠੀਕ ਹੈ ਨਾ?
ठीक है भाई। हाँ डिलीवरी आ भाई, कोई दिक्कत नहीं है, जहाँ मर्जी।
ਤੇ ਬਾਕੀ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ।
ठीक है वीर जी, thank you Veer ji.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਹੋਰ ਵੀਰੇ, ਆਈ ਚੱਕੇ ਸ਼ੋਅ ਤੇ?
हाँ जी।
ਦੇਖੋ ਭਾਈ ਜੀ, ਬਾਈ ਜੀ ਨਾ ਜਮਨਾ ਨਗਰ ਤੋਂ ਨੇ ਤੇ ਬਾਈ ਜੀ ਲੈ ਕੇ ਆਏ ਨੇ ਅੱਜ ਬੱਚੇ। ਲੈਬਰੇ ਦਾ ਬੱਚਾ ਹੈ ਭਾਜੀ। ਭਾਜੀ, ਕੀ ਪ੍ਰਾਈਸ ਹੈ, ਕੀ ਏਜ ਹੈ?
मेल 10,000 रुपये है, फीमेल का 8,000 रुपये रेट है।
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਕਰਦੇ ਆ ਭਾਜੀ?
अपना लासा एप्सो, सिरजू, लेब्राडोर, टोय ब्रीडों में।
ਠੀਕ ਹੈ, ਠੀਕ ਹੈ, ਟੋਏ ਬਰੀਡ ਦੇ ਵਿੱਚ।
हाँ जी।
ਬਾਕੀ ਸਮਝ ਲਓ ਆਲ ਬਰੀਡ ਹੀ ਆ ਗਿਆ ਨਾ ਵੀ ਆਲ ਬਰੀਡ ਦੇ ਵਿੱਚ ਹੀ ਬਾਈ ਦਾ ਕੰਮ ਹੈ।
हाँ जी, हाल।
ਤੇ ਭਾਜੀ, ਆਪਣੀ ਪੈਟ ਸ਼ਾਪ ਹੈ, ਤੇ ਪੈਟ ਸ਼ਾਪ ਦਾ ਕੀ ਨਾਮ ਹੈ ਭਾਜੀ?
हाँ जी। हाँ जी, हाँ जी। KD pet shop, Yamunanagar.
KD pet shop, Jamuna Nagar, ਠੀਕ ਹੈ। ਤੇ ਬਾਕੀ ਭਾਜੀ, ਉਧਰੋਂ ਲਾਸਾ ਦਾ ਬੱਚਾ ਹੈ ਕੋਈ ਤਾਂ ਉਹ ਕੱਢ ਕੇ ਦਿਖਾ ਦਈਏ, ਸਿੱਜੂ ਹੈ ਤਾਂ ਉਹ ਕੱਢ ਕੇ ਦਿਖਾ ਦਈਏ।
हाँ जी। लासा एप्सो बच्चा है।
ਹਾਂ, ਕੱਢ ਕੇ ਦਿਖਾ ਦਿਓ ਭਾਜੀ। ਦੇਖੋ ਭਾਜੀ, ਲਾਸਾ ਐਪਸੋ ਦੀ ਨਾ ਆਪਣੀ ਰਿਕੁਆਇਰਮੈਂਟ ਆ ਰਹੀ ਸੀਗੀ ਵੀ ਵੀਡੀਓ ਦੇ ਵਿੱਚ ਨਾ ਤੁਸੀਂ ਸਿਰਜੂ ਦੇ ਬੱਚੇ ਦਿਖਾਈ ਜਾਂਦੇ ਹੋ, ਤਾਂ ਲਾਸਾ ਦਾ ਬੱਚਾ ਵੀ ਦਿਖਾਓ। ਤਾਂ ਬਾਈ ਜੀ ਅੱਜ ਮਿਲੇ ਸੀਗੇ ਆਪਾਂ ਨੂੰ ਜਮਨਾ ਨਗਰ ਤੋਂ ਤੇ ਲਾਸਾ ਦੇ ਬੱਚੇ ਨੇ। ਭਾਜੀ, ਕੀ ਇਹਦਾ ਪ੍ਰਾਈਸ, ਕੀ ਏਜ ਹੈ?
ये 50 डे के हो गया, 44, 45।
ਹਾਂਜੀ, 45, ਠੀਕ ਹੈ ਨਾ?
हाँ जी।
ਤੇ ਪ੍ਰਾਈਸ 45,
40, 4500 रुपये।
4500 ਰੁਪਇਆ।
हाँ जी।
ਮੇਲ ਦਾ, ਫੀਮੇਲ ਦਾ ਭਾਜੀ?
मेल नहीं है, मेल फीमेल ही है इस टाइम।
ਕੱਲੀ ਫੀਮੇਲ ਹੀ ਰਹਿ ਗਈ ਆ ਤੇ ਮੇਲ ਸੇਲ ਹੋ ਗਏ, ਠੀਕ ਹੈ ਨਾ?
हाँ, मेल सेल हो गया सारे।
ਤੇ ਬਾਕੀ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਕੀ ਬਾਈ ਜੀ, ਆਪਣਾ ਐਡਰੈਸ ਦੱਸ ਦਿਓ, ਆਪਣਾ ਮੋਬਾਈਲ ਨੰਬਰ ਦੱਸ ਦਿਓ।
अपना यमुनानगर जगाधरी, मोबाइल नंबर है 7015901939।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਹੜਾ ਤੇ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਭਾਜੀ ਬੱਚਾ?
हाँ जी, हो जाता है।
ਤੇ ਬਾਕੀ ਬਾਈ ਜੀ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਤੇ ਬਾਈ ਜੀ ਦੀ ਆਲ ਇੰਡੀਆ ਹੀ ਡਿਲੀਵਰ ਕਰਾ ਦਿੰਦੇ ਆ ਤੇ ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਕੀ ਕੀ ਬਾਈ ਜੀ ਦੀ ਪੈਟ ਸ਼ਾਪ ਵੀ ਹੈ। ਬਾਕੀ ਆਪਾਂ ਕੈਮਰਾ ਮਾਰ ਦਈਏ, ਬੱਚੇ ਤਾਂ ਹੋਰ ਵੀ ਪਏ ਨੇਗੇ, ਪਰ ਆਪਾਂ ਨੇ ਮੇਨ ਮੇਨ ਦੋ ਬੱਚੇ ਆਪਾਂ ਦਿਖਾਤੇ ਵੀ ਆਪਾਂ ਬੱਚਿਆਂ ਨੂੰ ਕਿਉਂ ਠੰਡ ਲਵਾਈਏ। ਓਕੇ ਭਾਜੀ, thank you ਭਾਜੀ।
Thank you ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਵਧੀਆ ਭਾਈ, ਤੁਸੀਂ ਦੱਸੋ, ਠੀਕ ਹੋ?
ਹੋਰ ਆਈ ਗਏ ਲੁਧਿਆਣੇ ਵਾਲੇ, ਪਹੁੰਚ ਗਏ dog show ਤੇ।
ਹਾਂਜੀ ਹਾਂਜੀ ਵੀਰ।
ਦੇਖੋ ਬਾਈ ਜੀ, ਬੰਦੇ ਬਾਈ ਦੀ ਨਾ ਸਪੈਸ਼ਲਟੀ ਹੈ ਇੱਕ, ਮੇਰੀ ਪਿਛਲੀ ਵੀਡੀਓ ਦੇ ਵਿੱਚ ਵੀ ਬਾਈ ਜੀ ਤੁਸੀਂ ਦੇਖੇ ਹੋਣਗੇ, ਠੀਕ ਹੈ ਨਾ?
ਹਾਂਜੀ ਹਾਂਜੀ।
ਬਾਈ ਦਾ ਟੋਏ ਦੇ ਵਿੱਚ ਕੰਮ ਹੈ ਤੇ ਟੋਏ ਦੇ ਵਿੱਚ ਕੁਆਲਿਟੀ ਦੇ ਵਿੱਚ ਕੰਮ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਮੇਲ ਹੈ, ਫੀਮੇਲ ਹੈ ਭਾਜੀ?
ਹਾਂਜੀ ਹਾਂਜੀ। ਇਹ ਭਾਈ ਟੋਏ ਕਲਚਰ ਮੇਲ ਫੀਮੇਲ ਦੋਵੇਂ ਨੇ। ਆ ਮੇਲ ਆ, ਆ ਫੀਮੇਲ ਹੈ ਜੀ।
ਦੋਹੇ, ਠੀਕ ਹੈ ਜੀ। ਇਹ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ ਰੈੱਡ ਵਾਲਾ।
ਆਹ ਦੇਖ ਲਓ ਜੀ।
ਦੇਖੋ ਭਾਜੀ, ਇਹ ਮੇਲ ਹੈ ਟੋਏ ਦੇ ਵਿੱਚ ਤੇ ਆ ਫੀਮੇਲ ਹੈ।
ਆ ਫੀਮੇਲ ਹੈ।
ਇਹ ਵੀ ਆਪਾਂ ਕਹਿ ਦਈਏ ਕਰੀਮ ਕਲਰ ਚ, ਠੀਕ ਹੈ ਨਾ?
ਹਾਂਜੀ ਹਾਂਜੀ, ਕਰੀਮ ਜੀ।
ਤੇ ਭਾਜੀ, ਕੀ ਕੀ ਏਜ ਹੈ ਤੇ ਕੀ ਕੀ ਪ੍ਰਾਈਸ ਹੈ?
ਭਾਈ 42 42 ਦਿਨ ਦੇ ਬੱਚੇ ਨੇ ਜੀ।
ਠੀਕ ਹੈ ਜੀ,
ਠੀਕ ਹੈ, 10,000 ਰੁਪਏ ਮੇਲ ਦਾ ਡਿਮਾਂਡ ਹੈ ਜੀ, 8000 ਰੁਪਏ ਫੀਮੇਲ ਦੀ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਭਾਈ ਕਲਚਰ ਹੋ ਗਿਆ, ਟੋਏ ਪੋਮ ਹੋ ਗਿਆ ਜੀ, ਸ਼ਿਟਜ਼ੂ, ਰਿਟਰੀਵਰ, ਫ੍ਰੈਂਚ ਬੁਲਡੌਗ।
ਠੀਕ ਹੈ, ਠੀਕ ਹੈ। ਪੰਜ ਬਰੀਡਾਂ ਦੇ ਵਿੱਚ ਆਪਣਾ ਸਪੈਸ਼ਲੀ ਕੰਮ ਹੈ, ਠੀਕ ਹੈ ਨਾ?
ਹਾਂ, ਮੇਨ ਹੈ ਇਹਨਾਂ ਚਾਹੀਏ।
ਤੇ ਮੈਂ ਅੰਦਰ ਕੈਮਰਾ ਵੀ ਮਾਰ ਦਵਾਂ। ਦੇਖੋ ਭਾਜੀ, ਬੱਚਾ ਦੇਖੋ, ਬਲੈਕ ਇੱਕ ਬੱਚਾ ਪਿਆ ਬਹੁਤ, ਠੀਕ ਹੈ ਨਾ?
ਆਹ ਇੱਕ ਟੋਏ ਪੋਮ ਬੱਚਾ ਪਿਆ ਵਾ।
ਹਵਾ ਚੱਲ ਰਹੀ ਹੈ। ਤੇ ਆਹ ਭਾਜੀ, ਇਹ ਵੀ ਟੋਏ ਕਲਚਰ ਫੀਮੇਲ ਹੈ, ਪਾਰਟੀ ਪੌਮ ਕਲਰ।
ਆਹ ਟੋਏ ਕਲਚਰ ਫੀਮੇਲ ਹੈ ਜੀ, ਪਾਰਟੀ ਪੋਮ ਕਲਰ ਕਹਿੰਦੇ ਇਹਨੂੰ। ਆਹ ਦੇਖੋ, ਆਹ ਟੋਏ ਪੋਮ ਮੇਲ ਹੈ।
ਆਹ ਟੌਏ ਪੌਮ ਮੇਲ ਹੈ ਭਾਜੀ, ਦੇਖੋ ਰੈੱਡ ਕਲਰ ਦੇ ਵਿੱਚ, ਠੀਕ ਹੈ ਨਾ। ਠੰਡ ਜ਼ਿਆਦਾ ਹੋ ਰਹੀ ਹੈ ਤਾਂ ਉਹਦੇ ਕਰਕੇ ਨਾ ਅਸੀਂ ਬੱਚੇ ਬਾਹਰ ਕੱਢ ਕੇ ਨਹੀਂ ਦਿਖਾ ਸਕਦੇ।
ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ।
ਆਲ ਓਵਰ ਇੰਡੀਆ ਡਿਲੀਵਰੀ ਭਾਈ।
ਤੇ ਮੈਂ ਇੱਕ ਗੱਲ ਹੋਰ ਵੀ ਪੁੱਛਾਂ ਵੀਰੇ ਨਗਵੇਸ਼ਵਰ ਬਾਈ, ਤੇ ਆਪਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਮੈਨੂੰ ਦੱਸਿਓ ਤੁਹਾਨੂੰ ਰਿਸਪੌਂਸ ਕਿਹੋ ਜਿਹਾ ਆ ਰਿਹਾ, ਤੇ ਕੋਈ ਚੱਕਰ ਨਹੀਂ ਹੈਗਾ ਵੀ ਦੱਸਿਓ ਵੀ ਕੋਈ।
ਹਾਂਜੀ ਹਾਂਜੀ ਵੀਰ। ਰਿਸਪੌਂਸ ਭਾਈ ਦੇਖੋ, ਹਾਂਜੀ, ਮੈਂ ਦੱਸ ਦਿੰਦਾ ਭਾਈ।
ਹਾਂਜੀ ਹਾਂਜੀ
ਦੇਖੋ, ਬਹੁਤ ਆਉਂਦੇ ਨੇ ਜਿਹੜੇ ਯੂਟਿਊਬਰ ਵੀਡੀਓ ਬਣਾਉਂਦੇ ਨੇ ਜੀ, ਠੀਕ ਹੈ ਜੀ, ਰਿਸਪੌਂਸ ਬਹੁਤ ਵਧੀਆ ਹੁੰਦਾ ਜੀ ਇਹਨਾਂ ਵੱਲੋਂ।
ਹਾਂਜੀ, ਠੀਕ ਹੈ,
ਹਾਂ ਵੀ ਕਸਟਮਰ ਵੀ ਆਪਣੇ ਤੁਹਾਡੇ ਕਰਕੇ ਆਪਣੇ ਕਸਟਮਰ ਜੁੜਦੇ ਨੇ ਜੀ, ਠੀਕ ਹੈ ਜੀ।
ਠੀਕ ਹੈ ਜੀ,
ਪਰ ਇੱਕ ਮੇਰੀ ਰਿਕੁਐਸਟ ਵਾਲੀ ਗੱਲ ਆ, ਠੀਕ ਹੈ, ਕੰਮ ਸਾਨੂੰ ਵੀ ਬਹੁਤ ਹੁੰਦਾ ਸਰ, ਠੀਕ ਹੈ ਜੀ, ਪਰ ਹਾਂ ਕਈ ਹੁੰਦੇ ਨੇ ਕਸਟਮਰ ਕੀ ਬੱਚਾ ਰੁਕਵਾ ਲੈਂਦੇ ਹਫਤਾ ਡੇਢ ਹਫਤਾ ਕਹਿ ਕੇ, ਠੀਕ ਹੈ ਜੀ, ਉਹ ਬੱਚਾ ਰੋਕ ਲੈਂਦੇ ਆ, ਮੁੜ ਕੇ ਕੈਂਸਲ ਹੋ ਜਾਂਦਾ।
ਠੀਕ ਹੈ, ਠੀਕ ਹੈ,
ਉਸ ਹਿਸਾਬ ਨਾਲ ਸਾਨੂੰ ਵੀ ਬਹੁਤ ਕੰਮ ਹੁੰਦੇ ਭਾਈ। ਪਲੀਜ਼ ਜਿਨ੍ਹਾਂ ਨੇ ਲੈਣਾ ਉਹੀ ਕਰਨ ਕੰਟੈਕਟ ਸਾਡੇ ਨਾਲ, ਠੀਕ ਹੈ ਜੀ।
ਠੀਕ ਹੈ। ਤੇ ਭਾਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
6239774264।
ਠੀਕ ਹੈ। ਤੇ ਬਾਕੀ ਭਾਜੀ ਆਪਣਾ ਕੋਈ ਕਸਟਮਰ ਆਂਦਾ ਹੈ ਤਾਂ ਉਹ ਕੋਈ ਹੋਰ ਬਰੀਡ ਮੰਗੇ ਤਾਂ ਉਹ ਵੀ ਅਵੇਲੇਬਲ ਕਰਾ ਦੋਗੇ, ਠੀਕ ਹੈ ਨਾ?
ਮਿਲ ਜਾਏਗਾ ਸਰ।
ਉਹ ਵੀ ਅਵੇਲੇਬਲ ਕਰਾ। ਤੇ ਲੋਕੇਸ਼ਨ ਆਪਣੀ ਭਾਜੀ ਕੀ ਪੈ ਜਾਂਦੀ ਹੈ?
ਹਾਂਜੀ ਹਾਂਜੀ। ਲੁਧਿਆਣਾ, ਪੰਜਾਬ।
ਲੁਧਿਆਣਾ, ਪੰਜਾਬ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਨਾ ਬੇਨਤੀ ਕੀਤੀ ਹੈ ਇੱਕ ਵੀ ਚਲੋ ਮੇਰੀ ਵੀਡੀਓ ਦੇ ਵਿੱਚ ਵੀ ਵੀਡੀਓ ਦੀ ਫੀਡਬੈਕ ਵੀ ਦਿੱਤੀ ਹੈ ਬਾਈ ਨੇ ਵੀ ਬੱਚੇ ਵੀ ਆ ਰਹੇ, ਇਨਕੁਆਰੀ ਵੀ ਹੋ ਰਹੀ ਹੈ, ਬੱਚੇ ਵੀ ਸੇਲ ਹੋ ਰਹੇ ਨੇਗੇ, ਪਰ ਕੋਈ ਬੱਚੇ ਇਹੋ ਜਿਹੇ ਹੁੰਦੇ ਨੇ ਵੀ ਇੱਕ ਇੱਕ ਹਫਤਾ ਹੋਲਡ ਹੋ ਜਾਂਦੇ ਨੇ ਬਾਈ ਜੀ, ਉੱਥੇ ਸਾਡੇ ਬਰੀਡਰ ਭਾਈਆਂ ਦਾ ਵੀ ਨੁਕਸਾਨ ਹੁੰਦਾ ਆ, ਤਾਂ ਹੀ ਬਾਈ ਨੇ ਬੇਨਤੀ ਕੀਤੀ ਆ।
ਹਾਂਜੀ ਹਾਂਜੀ।
ਚਲੋ ਭਾਜੀ ਤੁਹਾਡੀ ਬੇਨਤੀ ਮੈਂ ਵੀਡੀਓ ਦੇ ਵਿੱਚ ਜਿਹੜੀ ਹੋਊਗੀ ਆਪਾਂ ਸੁਣ ਲੈਣਗੇ ਆਪਣੇ ਯੂਟਿਊਬਰ ਭਾਈ।
ਹੁਣ ਧੰਨਵਾਦ ਭਾਈ, ਪਤਾ ਕੀ ਆ, ਹੁਣ ਸਾਨੂੰ ਵੀ ਖੁਸ਼ੀ ਹੁੰਦੀ ਤੁਹਾਡੇ ਕਰਕੇ ਸਾਡੇ ਹੋਰ ਕਸਟਮਰ ਜੁੜਦੇ ਨੇ, ਇਹ ਵੀ ਗੱਲ ਹੈ ਜੀ, ਸਾਡਾ ਹੋਰ ਪ੍ਰੋਫਿਟ ਹੁੰਦਾ ਜੀ, ਉਹ ਤੁਹਾਡੇ ਕਰਕੇ ਹੁਣ ਸਾਡਾ ਕੰਮ ਵਧਿਆ।
ਠੀਕ ਹੈ, ਠੀਕ ਹੈ ਭਾਜੀ, ਠੀਕ ਹੈ ਭਾਜੀ, thank you ਭਾਜੀ, okay.
ਹਾਂਜੀ ਹਾਂਜੀ, thank you ਜੀ, thank you, okay sir.
ਸਤਿ ਸ਼੍ਰੀ ਅਕਾਲ नवीन भाई, कैसे हो?
बढ़िया जी बढ़िया, आप बताओ।
बढ़िया जी बढ़िया। और पहुंच गए dog show में?
हाँ जी बिल्कुल बिल्कुल बिल्कुल
ये अपने आपकी सिटी में dog show और आप ना पहुंचे। देखिए भैया, जर्मन के बच्चे तो आपको शो dog show में कितनों में दिखाए होंगे, पर अल्टीमेट क्वालिटी डबल कोट के, डबल कोट बच्चे, double coat भैया।
बिल्कुल। Double coat, double coat, long coat में।
देखो बच्चे की एज भैया कितनी है?
इसकी एज है 2 मंथ।
2 मंथ में भैया बच्चे की ना क्वालिटी देख ही सकते हो आप। भैया केज पे खड़ा करके दिखाना बच्चे को। देखो भैया केज पे ना खड़ा बच्चा ना ऐसा शानदार बच्चा है, बहुत ही बढ़िया क्वालिटी में। भैया इसका प्राइस का क्या है? मेल का फीमेल का?
प्राइस विद KCI है 35,000 रुपये।
मेल का फीमेल का भैया?
फीमेल फीमेल ओनली फीमेल, 3 फीमेल अवेलेबल हैं बस।
फीमेल का। अच्छा, पूरे लीटर में से ये 3 फीमेल ही रह।
हाँ जी, 3 बच्ची हैं और सब सेल हैं।
ठीक है। तो भैया अपना ऑल ब्रीड में काम है?
हाँ जी, ऑल ब्रीड में।
क्या लोकेशन पड़ जाती है भैया?
करनाल।
करनाल, खास करनाल सी हो, ठीक है।
हाँ जी, ऑल ब्रीड में
ऑल ब्रीड में काम है, ठीक है। और कोई स्टड सर्विस या कोई अपना कोई puppy deal?
Stud service provide करवा देते हैं, मगर ऑल इंडिया डिलीवरी अवेलेबल है। कोई भी ब्रीड का dog परचेज कर सकते हैं।
ठीक है, ठीक है, ऑल इंडिया डिलीवरी है, ठीक है ना।
हाँ जी
कोई भी ब्रीड का, ठीक है, dog आपने लेना चाहो तो आप भैया डलवा देंगे, ठीक है।
बिल्कुल।
और आपका मोबाइल नंबर बोल देना भैया। हाँ जी,
7357655281।
ठीक है, भैया से ना कॉन्टैक्ट कर सकते हो, नीचे वीडियो में नंबर चलता रहेगा, जो अल्टीमेट बच्चे हैं भैया से कॉन्टैक्ट कर सकते हो आप। ओके भैया, thank you.
ओके जी, ओके Well.
ਹਾਂਜੀ ਗੁੱਜਰ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਦੇਖੋ ਬਾਈ ਜੀ, ਆਪਣੇ ਨਾ ਅੰਬਾਲਾ ਤੋਂ ਬਾਈ ਹੈ ਗੁੱਜਰ ਬਾਈ, ਠੀਕ ਹੈ, ਗੁੱਜਰ ਕੈਨਲ ਵਾਲੇ ਨੇਗੇ ਬਾਈ ਜੀ। ਬਾਕੀ ਬਾਈ ਜੀ ਅੱਜ ਨਾ ਦੇਖੋ, ਮੈਂ ਇਹਦਾ ਮਕਸਦ ਇਹੀ ਸੀਗਾ ਵੀ ਕਰਨਾਲ ਡੋਗ ਸ਼ੋ ਤੇ ਪਹੁੰਚਣ ਦਾ ਵੀ ਨਾ ਅਲੱਗ-ਅਲੱਗ ਬਰੀਡ ਦੀਆਂ ਤੁਹਾਨੂੰ ਵੀਡੀਓ ਦੇਖਣ, ਅਲੱਗ-ਅਲੱਗ Puppy ਦਿਖਾਈ ਦੇਣ, ਵੀ ਆਪਣੇ ਜਿਹੜੇ ਪੰਜਾਬ ਦੇ ਵਿੱਚ ਸ਼ੋਅ ਹੋ ਰਹੇ ਨੇਗੇ ਉੱਥੇ ਬਹੁਤ ਸ਼ਾਰਟ ਘੱਟ ਬਰੀਡਾਂ ਮਿਲਦੀਆਂ ਨਹੀਂ ਸੀਗੀਆਂ। ਉਸੇ ਕਰਕੇ ਮੈਨੂੰ ਆਉਣ ਦਾ ਮਕਸਦ ਮੇਰਾ ਅੱਜ ਕਾਮਯਾਬ ਹੋਇਆ ਕਰਨਾਲ ਡੋਗ ਸ਼ੋ ਤੇ। ਭਾਜੀ ਬਾਕਸਰ ਦੇ ਬੱਚੇ ਨੇ ਇਹ, ਠੀਕ ਹੈ ਨਾ?
ਹਾਂਜੀ ਹਾਂਜੀ, हाँ, ये दोनों मेल है जी।
ਮੇਲ ਫੀਮੇਲ ਭਾਜੀ ਕੀ ਪ੍ਰਾਈਸ ਹੈ? ਠੀਕ ਹੈ ਜੀ, ਠੀਕ ਹੈ ਜੀ।
ठीक है, ये 22,000 रुपये मेल है जी, ये 17,000 रुपये मेल है जी।
ਤੇ ਇਹ ਮੈਨੂੰ ਦੱਸੋ ਵੀ KCI ਜਾਂ ਨਾਨ KCI?
Non KCI है जी।
ਨਾਨ KCI।
हाँ जी, ये दोनों मेल।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
हाँ, और टोटल ऑल ब्रीड है जी।
ਆਲ ਬਰੀਡ ਦੇ ਵਿੱਚ ਕੰਮ ਹੈ।
हाँ जी, और भी है।
ਤੇ ਬਾਕੀ ਬਾਈ ਜੀ ਉਹ ਉੱਧਰ ਬੱਚਾ ਕੱਢ ਕੇ ਦਿਖਾ ਦਿਓ ਲੈਬਰੇ ਦਾ।
हाँ, ये दो मेल है जी।
ਠੀਕ ਹੈ ਜੀ,
ठीक है जी,
ਲੈਬਰੇ ਵੀ ਕੱਢ ਲਿਓ ਭਾਜੀ, ਉਹ ਵੀ ਵਾਈਟ ਬੱਚਾ ਵੀ ਕੱਢ ਲਿਓ ਬਾਕਸਰ ਦਾ।
ਲੱਬਰੇ ਵੀ ਕੱਢ ਲਾਂ, ਉਹ ਪਮੇਰੀਅਨ ਦਾ ਜੀ। ਇਹ ਫੀਮੇਲ ਹੈ ਜੀ ਬਾਕਸਰ ਦੀ ਨਾ,
ਦੇਖੋ ਬਾਈ ਜੀ ਫੁੱਲ ਵਾਈਟ, ਭਾਜੀ ਘੁਮਾ ਕੇ ਦਿਖਾਈਏ ਬੱਚਾ। ਦੇਖੋ ਫੁੱਲ ਵਾਈਟ ਦੇ ਵਿੱਚ ਫੀਮੇਲ ਹੈ ਬਾਕਸਰ ਦੇ ਵਿੱਚ। ਤੇ ਨਾਲ ਇੱਕ ਹੋਰ ਪੁਆਇੰਟ ਦੱਸਾਂ, ਪਲੱਸ ਪੁਆਇੰਟ ਭਾਜੀ, ਬੱਚੇ ਦਾ ਪਿੱਛੋਂ ਦਿਖਾਣਾ, ਪੂਛ ਟੇਲ ਕ੍ਰੌਪ ਕਰਾਈ ਹੋਈ ਹੈ ਬਾਈ ਜੀ ਨੇ ਸਪੈਸ਼ਲ ਪਹਿਲਾਂ ਹੀ, ਠੀਕ ਹੈ। ਲੈਬਰੇ ਬੱਚਾ ਹੈ ਬਾਈ ਜੀ। ਲੈਬਰੇ ਦਾ ਕੀ ਪ੍ਰਾਈਸ ਹੈ ਭਾਜੀ?
ਇਹ 8000 ਰੁਪਏ ਮੇਲ ਹੈ ਜੀ।
8000 ਰੁਪਏ ਮੇਲ।
ਹਾਂਜੀ, ਇਹ 16,000 ਰੁਪਏ ਫੀਮੇਲ ਹੈ।
ਤੇ ਫੀਮੇਲ ਦਾ ਭਾਜੀ 16,000, ਠੀਕ ਹੈ ਨਾ?
ਹਾਂਜੀ,
ਤੇ ਬਲੱਡ ਲਾਈਨ ਦਾ ਕੁਝ ਪਤਾ ਭਾਜੀ ਕੀ ਹੈ ਬਲੱਡ?
ਬਲੱਡ ਲਾਈਨ ਤਾਂ ਦੇਖੋ ਆਪਣੇ ਘਰ ਦੀ ਹੈ, ਨੋਰਮਲ ਹੈ, KCI ਦਾ ਹੈ ਨਹੀਂ ਕਹਿ ਕੇ ਵੇਚਾ, ਬਲੱਡ ਲਾਈਨ ਸਿੰਪਲ ਹੈ ਬੱਚੇ।
ਠੀਕ ਹੈ, ਠੀਕ ਹੈ ਭਾਜੀ, ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰ ਹੈ, ਠੀਕ ਹੈ ਨਾ?
ਹਾਂਜੀ ਹਾਂ ਜੀ, ਉਹ ਟੋਟਲ ਆਲ ਬਰੀਡ ਹੈ। ਹੋਰ ਵੀ ਹੈ, ਰਿਟਰੀਵਰ ਹੈ, ਹਸਕੀ ਹੈ। ਹਾਂਜੀ ਹਾਂਜੀ, ਡਿਲੀਵਰੀ ਆਲ।
ਤੇ ਬਾਕੀ ਬਾਈ ਜੀ ਕੰਟੈਕਟ ਨੰਬਰ ਦੱਸ ਦਿਓ।
7777027808।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਆਲ ਇੰਡੀਆ ਡਿਲੀਵਰੀ ਹੈ ਤੇ ਆਲ Puppy ਦੇ ਵਿੱਚ ਡੀਲ ਕਰਦੇ ਨੇਗੇ, ਠੀਕ ਹੈ। ਓਕੇ ਭਾਈ, thank you ਜੀ, thank you.
Okay sir ji, thank you sir ji. ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਹੋਰ ਅਮਨਦੀਪ ਆ ਹੀ ਗਿਆ ਬਾਈ?
ਹਾਂਜੀ।
ਠੀਕ ਹੈ ਨਾ ਬਾਈ, ਲੋਕਲ ਕਰਨਾਲ ਤੋਂ ਹੀ ਨੇਗੇ ਤੇ ਬਾਈ ਜੀ ਲੈ ਕੇ ਆਏ ਸੀ ਚੌ ਚੌ ਦੇ ਬੱਚੇ, ਠੀਕ ਹੈ ਨਾ? ਚੌ ਚੌ ਦੇ ਮੇਲ ਬਾਈ ਜੀ ਲੈ ਕੇ ਆਏ ਸੀ, ਉਹ ਸੇਲ ਹੋ ਗਏ, ਠੀਕ ਹੈ, ਡੋਗ ਸ਼ੋ ਦੇ ਵਿੱਚ। ਤੇ ਹੁਣ ਫੀਮੇਲ ਫੀਮੇਲ ਰਹਿੰਦੀ ਹੈ,
ਫੀਮੇਲ ਰਹਿੰਦੀ ਹੈ ਬਸ, ਤੇ ਲਾਸਟ ਫੀਮੇਲ ਅਵੇਲੇਬਲ ਹੈ। ਜੇ ਕਿਸੇ ਵੀਰ ਨੇ ਲੈਣਾ ਹੋਏ, ਕੰਟੈਕਟ ਕਰ ਸਕਦਾ ਹੈ।
ਠੀਕ ਹੈ, ਠੀਕ ਹੈ।
ਡਿਲੀਵਰੀ ਆਲ ਓਵਰ ਇੰਡੀਆ ਅਵੇਲੇਬਲ ਹੈ ਸਾਡੀ।
ਤੇ ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਆਪਣਾ ਜੀ 8398808155। ਆਪਣਾ ਆਲ ਬਰੀਡ ਦਾ ਕੰਮ ਹੈ।
ਇਹ ਭਾਈ
ਆਪਣਾ ਲੋਕੇਸ਼ਨ ਕਰਨਾਲ ਹੀ ਹੈਗੀ ਹੈ।
ਠੀਕ,
ਸਾਡੇ ਕੋਲ ਪਮੇਰੀਅਨ ਦੇ ਬੱਚੇ ਅਵੇਲੇਬਲ ਨੇ। ਬੁਕਿੰਗ ਓਪਨ ਹੈਗੀ ਹੈ ਜੇ।
ਠੀਕ ਹੈ,
ਜੇ ਕਿਸੇ ਵੀਰ ਨੇ ਲੈਣਾ ਹੈ, ਵੀਡੀਓ ਕਾਲ ਤੇ ਵਿਖਾ ਦਾਂਗੇ ਬੱਚੇ।
ਠੀਕ ਹੈ। ਤੇ ਬਾਈ ਜੀ ਦੱਸ ਹੀ ਚੁੱਕੇ ਨੇ ਨਾ, ਬਾਈ ਜੀ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ? ਫਿਲਹਾਲ ਹਜੇ ਇਹਨਾਂ ਨਾਲ ਪਮੇਰੀਅਨ ਦੇ ਬੱਚੇ ਪਏ ਨੇ, ਉਹ 20 ਦਿਨਾਂ ਦੇ ਹੋਏ ਨੇ, ਛੋਟੇ ਨੇ, ਉਹਦੇ ਕਰਕੇ ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਜੇ ਛੋਟੇ ਨੇ ਨਾ, ਬੁਕਿੰਗ ਓਪਨ ਹੈ। ਘੱਟ ਤੋਂ ਘੱਟ 35-40 ਦਿਨਾਂ ਦਾ ਕਰਕੇ ਦੇਵਾਂਗੇ।
ਬਾਈ ਜੀ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ, ਐਕਸਟਰਾ ਚਾਰਜ ਹੈ।
ਹਾਂਜੀ, ਆਪਣਾ ਐਕਸਟਰਾ ਚਾਰਜ ਲੱਗੂਗਾ ਉਹਦਾ।
ਤੇ ਚੌ ਚੌ ਦਾ ਭਾਜੀ ਮੇਲ ਫੀਮੇਲ ਦਾ ਕੀ ਪ੍ਰਾਈਸ?
ਇਹਦਾ ਫੀਮੇਲ ਹੈਗੀ, 14.5 ਦੇ ਦਾਂਗੇ।
14.5 ਦੇ, ਠੀਕ ਹੈ ਨਾ? ਤੇ ਬੱਚਾ ਬਹੁਤ ਅੱਛਾ ਹੈ। ਏਜ ਭਾਜੀ ਕੀ ਹੋਊ?
ਇਹ ਜਿੱਦੀ ਹੋ ਗਈ 40 ਦਿਨਾਂ ਦੀ ਅੱਜ।
40। ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਸਪੈਸ਼ਲੀ ਚੌ ਚੌ, ਠੀਕ ਹੈ, culture pom, toy pom, small breed ਦੇ ਵਿੱਚ ਜ਼ਿਆਦਾ ਕੰਮ ਹੈ ਬਾਈ ਦਾ। ਤੇ
ਆਪਣਾ ਜੀ YouTube ਤੇ ਚੈਨਲ ਵੀ ਹੈਗਾ, ਸਰਦਾਰ ਜੀ ਡੋਗ ਫਾਰਮ ਕਰਨਾਲ। ਜੇ ਕਿਸੇ ਵੀਰ ਨੇ ਵੀਡੀਓ ਵੇਖਣੀ ਹੋਏ ਹੋਰ ਬੱਚਿਆਂ ਦੀ ਤਾਂ ਕੰਟੈਕਟ ਕਰ ਸਕਦਾ ਵੀਡੀਓ ਵੇਖ ਕੇ।
ਠੀਕ ਹੈ,
ਬਾਕੀ ਡੇਲੀ ਅਪਡੇਟ ਕਰਦੇ ਆਪਾਂ।
ਬਾਈ ਜੀ ਦਾ ਨਾ ਦੱਸ ਦਿੱਤਾ, ਉਹਨਾਂ ਦਾ YouTube channel ਵੀ ਆ, ਬਾਈ ਜੀ ਨੂੰ ਉੱਥੇ ਵੀ ਤੁਸੀਂ ਪਹੁੰਚ ਕਰ ਸਕਦੇ ਹੋ। ਤੇ ਬਾਕੀ ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦਾ ਕੰਮ ਹੈ। Thank you ਵੀਰੇ, ਓਕੇ।
ਕੋਈ ਗੱਲ ਨਹੀਂ ਵੀਰੇ।
ਹਾਂਜੀ ਅੰਕਿਤ ਭਾਈ, ਕੀ ਹਾਲ ਚਾਲ ਹੈ?
बढ़िया भाई, बढ़िया।
ਔਰ ਆ ਗਏ dog show ਤੇ?
आ गए भाई।
ਦੇਖੋ ਬਾਈ ਜੀ, ਇਹ ਪਮੇਰੀਅਨ ਦੇ ਬੱਚੇ ਨੇਗੇ, ਠੀਕ ਆ, ਅਮਰੀਕਨ ਬੁੱਲੀ ਦੇ ਬੱਚੇ ਨੇ ਤੇ ਜਰਮਨ ਦੇ ਬੱਚੇ ਨੇ। ਬਾਕੀ ਆਪਾਂ ਗੱਲ ਕਰਦੇ ਹਾਂ ਰੇਟ ਵਾਈਜ਼ ਤੇ ਏਜ ਵਾਈਜ਼। ਬਾਈ ਜੀ, ਪਮੇਰੀਅਨ ਦਾ ਮੇਲ ਦਾ, ਫੀਮੇਲ ਦਾ ਕੀ ਪ੍ਰਾਈਸ ਹੈ ਜੀ?
मेरिन का मेल दे देंगे भाई 6000 का सिंगल है।
ਠੀਕ ਹੈ। ਫੀਮੇਲ ਜੀ?
फीमेल दे देंगे आपको 4.5 की।
ਠੀਕ ਹੈ। ਤੇ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ऑल ब्रीड है भाई।
ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
हाँ, ऑल इंडिया डिलीवरी।
ਤੇ ਬਾਕੀ ਬਾਈ ਜੀ, ਅਮਰੀਕਨ ਬੁੱਲੀ ਦਾ ਬੱਚਾ ਕਿਹੜੇ ਸਾਈਜ਼ ਦਾ ਤੇ ਪਾਕਟ ਸਾਈਜ਼, ਤੇ ਕੀ ਪ੍ਰਾਈਸ ਦੇ ਵਿੱਚ ਹੈ ਭਾਜੀ?
पॉकेट साइज है भाई। हाँ जी, ये दे देंगे भाई 8.5 का दे देंगे मेल।
8.5 ਦਾ ਬਲੂ ਕਲਰ ਦਾ ਮੇਲ ਹੈ ਭਾਜੀ। ਬੱਚਾ ਘੁਮਾ ਕੇ ਦਿਖਾ ਦਈਏ।
हाँ, ब्लू आइज में है।
ਬਲੂ ਆਈਜ਼ ਹੈ, ਬਲੂ ਉਹਦੇ ਵਿੱਚ ਹੈ। ਤੇ ਜਰਮਨ ਭਾਜੀ?
जर्मन दे देंगे 8.5 का दे देंगे भाई मेल।
8.5 ਦਾ ਮੇਲ।
हाँ, ये मीडियम से ऊपर रिच कोट है भाई।
ਕਿਹੜੇ ਕੋਟ ਦੇ ਵਿੱਚ ਹੈ ਇਹ? ਰਿਚ ਕੋਟ ਦੇ ਵਿੱਚ ਬੱਚਾ ਹੈ।
हाँ जी,
ਤੇ ਬਾਈ ਜੀ, ਦਾ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ ਆਪਣੀ?
लोकेशन करनाल हरियाणा भाई।
ਕਰਨਾਲ ਹੈ ਜੀ, ਕਰਨਾਲ। ਕਰਨਾਲ ਹਰਿਆਣਾ। ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ,
हाँ जी, ऑल ब्रीड कहाँ भाई, सारे dog मिल जाएंगे अपने पास है।
ਠੀਕ ਹੈ। ਤੇ ਬਾਕੀ ਨਾ ਬਾਈ ਦਾ ਮੋਬਾਈਲ ਨੰਬਰ ਪੁੱਛਦੇ ਆ।
हाँ जी,
ਬਾਕੀ ਮੋਬਾਈਲ ਨੰਬਰ ਦੱਸ ਦਈਏ ਵੀਰੇ ਅੰਕਿਤ ਬਾਈ।
8607113257।
ਠੀਕ ਹੈ। ਤੇ ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
क्वालिटी देख लो भाई बच्चों की।
ਕੁਆਲਿਟੀ ਬਹੁਤ ਅੱਛੀ ਹੈ, ਠੀਕ ਹੈ ਨਾ? ਸ਼ਾਰਟ ਹਾਈਟ ਦੇ ਵਿੱਚ, ਸ਼ਾਰਟ ਮਜ਼ਲ ਦੇ ਵਿੱਚ ਬਹੁਤ ਅੱਛੇ ਬੱਚੇ ਨੇਗੇ ਤੇ ਸੁਪਰ ਸਨੋ ਵਾਈਟ ਦੇ ਵਿੱਚ ਕਹਿ ਦਈਏ ਆਪਾਂ। ਤੇ ਓਕੇ ਬਾਈ ਅੰਕਿਤ, ਠੀਕ ਹੈ।
ठीक है भाई, thanks.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਅੱਜ ਨਾ ਲੇਟ ਨਾਈਟ ਸ਼ੋਅ ਨਿਬੜਿਆ ਇੱਥੋਂ। ਮੈਂ ਆਪਣਾ ਬਾਈ ਜੌਨ ਬਾਈ ਸੀਗਾ, ਠੀਕ ਹੈ ਨਾ, ਸ਼ਾਹਬਾਦ ਮਾਰਕੰਡਾ ਤੋਂ। ਤੇ ਬਾਈ ਲਵੇ ਨਾ Puppy ਸੀਗੇ ਬਹੁਤ ਸੋਹਣੇ ਸੋਹਣੇ, ਕੁਆਲਿਟੀ ਵਾਈਜ਼ ਦੇਖੋ, ਤੁਸੀਂ ਦੇਖ ਹੀ ਸਕਦੇ ਹੋ। ਗੋਲਡਨ ਲੈਬਰਾ ਵੀ ਹੈ ਗੋਲਡਨ, ਠੀਕ ਹੈ ਨਾ, ਤੇ ਬਲੈਕ ਦੇ ਵਿੱਚ ਵੀ ਹੈ। ਤੁਸੀਂ ਚੈੱਕ ਹੀ ਕਰ ਸਕਦੇ ਹੋ ਕੁਆਲਿਟੀ। ਭਾਜੀ, ਇਹਦਾ ਏਜ ਦੱਸ ਦਿਓ, ਪ੍ਰਾਈਸ ਦੱਸ ਦਿਓ।
ਆ ਹੈਗੇ ਜੀ 40 ਦਿਨ ਦੀ ਫੀਮੇਲ ਹੈਗੀ ਜੀ, 40 ਡੇਜ਼ ਦੀ ਫੀਮੇਲ ਹੈਗੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਇਹਨੂੰ ਸਿਰਫ 4500 ਰੁਪਏ ਮੰਗ ਰਹੇ ਹਾਂ ਸਿਰਫ ਇੱਕ ਫੀਮੇਲ ਦਾ।
4500 ਰੁਪਈਆ। ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੈਲਦੀ ਬੱਚੇ ਨੇ ਜੀ, Puppy ਡੀਪੀ ਲੱਗਿਆ, ਸੋਹਣੇ ਬੱਚੇ ਨੇ, ਡਿਲੀਵਰੀ ਆਲ ਇੰਡੀਆ ਹੋ ਜਾਏਗੀ।
ਉਹ ਤਾਂ ਭਾਜੀ ਬੱਚੇ ਦਾ ਫੇਸ ਹੀ ਦੱਸ ਰਿਹਾ, ਠੀਕ ਹੈ। ਸ਼ਾਰਟ ਮਜਲ ਦੇ ਵਿੱਚ ਨੇ, ਕੰਨ ਲੈਂਥ ਦੇ ਵਿੱਚ ਨੇ, ਟੇਲ ਸ਼ਾਰਟ ਦੇ ਵਿੱਚ ਹੈ। ਕੁਆਲਿਟੀ ਵਾਈਜ਼ ਬਹੁਤ ਓਕੇ ਬੱਚੇ ਨੇਗੇ। ਤੇ ਭਾਜੀ ਦੀ ਗੱਲ ਕਰੀਏ ਆਪਾਂ, ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਭਾਜੀ?
ਆਪਣੇ ਕੋਲ ਸਾਈਬਰੀਅਨ ਹਸਕੀ ਹੁੰਦੇ ਨੇ ਜੀ, ਲੈਬਰਾਡੋਰ ਹੁੰਦੇ ਨੇ, ਸੈਂਟ ਬਰਨਾਰਡ ਹੁੰਦੇ ਨੇ ਬਸ।
ਹਾਂਜੀ, ਤੇ ਬਾਕੀ ਕੋਈ ਹੋਰ ਬੰਦਾ ਕਸਟਮਰ ਆਵੇ, ਪ੍ਰੋਵਾਈਡ ਕਰਵਾ ਦਿੰਦੇ ਹੋ, ਠੀਕ ਹੈ, ਆਲ ਇੰਡੀਆ ਡਿਲੀਵਰੀ, ਠੀਕ ਹੈ ਨਾ।
ਹਾਂ, ਹਰ ਬਰੀਡ ਪ੍ਰੋਵਾਈਡ ਕਰਵਾ ਦਿੰਦੇ ਆਪਾਂ, ਡਿਲੀਵਰੀ ਹੋ ਜਾਂਦੀ, ਆਲ ਇੰਡੀਆ ਡਿਲੀਵਰੀ ਹੋ ਜਾਂਦੀ ਹੈ ਜੀ।
ਤੇ ਭਾਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਨੰਬਰ ਹੈ ਜੀ 9896838188।
ਬਾਈ ਜੀ, ਨੀਚੇ ਨਾ ਵੀਡੀਓ ਦਾ ਬਾਈ, ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਨੂੰ ਤੁਸੀਂ ਆਲ ਬਰੀਡ ਦੇ ਵਿੱਚ ਕੰਟੈਕਟ ਕਰ ਸਕਦੇ ਹੋ। ਬਾਕੀ ਫਿਲਹਾਲ ਇਸ ਟਾਈਮ ਬਾਈ ਲਵੇ ਲੈਬਰੇ ਦੇ ਬੱਚੇ ਸੀਗੇ ਤਾਂ ਮੈਂ ਤੁਹਾਨੂੰ ਦਿਖਾਈ ਦਿੱਤਾ। ਭਾਜੀ, ਫੀਮੇਲ ਦਾ ਪ੍ਰਾਈਸ ਕੀ ਹੋਊਗਾ?
4500 ਰੁਪਏ ਸਿਰਫ।
4500 ਰੁਪਈਆ। ਤੇ ਮੇਲ ਦਾ ਭਾਜੀ?
ਮੇਲ 12,000 ਰੁਪਏ ਦਾ।
12,000 ਰੁਪਏ ਦਾ। ਤੇ ਕੁਆਲਿਟੀ ਇਸੇ ਉਹ ਤੇ ਮਿਲੇਗੀ ਕੁਆਲਿਟੀ?
ਹਾਂ, ਇਸ ਤੋਂ ਅੱਛੀ ਕੁਆਲਿਟੀ, ਬੈਸਟ ਕੁਆਲਿਟੀ ਹੈ, ਹੈਵੀ ਬੱਚੇ ਨੇ, ਕੋਈ ਮਾੜੇ ਬੱਚੇ।
ਠੀਕ ਹੈ, ਠੀਕ ਹੈ ਵੀ ਆ। ਮੈਂ ਉਹੀ ਕਹਣਾ ਵੀ ਕੁਆਲਿਟੀ ਸੇਮ ਹੀ ਮਿਲੇਗੀ ਨਾ, ਠੀਕ ਹੈ ਨਾ।
ਆਪ ਕੁਆਲਿਟੀ ਸੇਮ ਮਿਲੇਗੀ, ਕੁਆਲਿਟੀ ਸੇਮ ਬੱਚੇ
ਤੇ ਬਾਕੀ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਹੈ ਨਾ। ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਬਾਕੀ ਡੀਲ ਕਰਦੇ ਨੇ ਬਾਈ ਜੀ। ਤੇ ਨਾ ਦੂਜੇ ਨੰਬਰ ਤੇ ਕੰਮ ਆ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ।
ਬਿਲਕੁਲ।
ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਬਾਈ ਸ਼ਾਹਬਾਦ ਮਾਰਕੰਡਾ, ਠੀਕ ਹੈ ਨਾ।
ਸ਼ਾਬਾਸ਼ ਮਾਰਕੰਡਾ ਜੀ।
ਓਕੇ ਬਾਈ, thank you John ਭਾਜੀ, okay.
ਓਕੇ, thank you ਵੀਰ ਜੀ, ਬਹੁਤ ਬਹੁਤ thank you ਤੁਹਾਡਾ।